ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕੀ ਦੁੱਕੀ ਟੱਕਰ
ਪੰਜ ਫਰਵਰੀ ਦਾ ਤੁਸੀਂ ਕੀਤਾ ਸੀ ਐਲਾਨ ਕਿ ਅਸੀਂ ਟਰੱਕ ਸੁਸਾਇਟੀ ਵੱਲੋਂ ਪੱਕੇ ਤੌਰ ਤੇ ਜਿਹੜਾ ਚੱਕਾ ਜਾਮ ਕਰਾਂਗੇ। ਪ੍ਰਸ਼ਾਸਨ ਨੇ ਕੰਮ ਦਾ ਹੱਲ ਕੋਈ ਕੀਤਾ? ਕਿੱਥੇ ਤੱਕ ਗੱਲ ਪਹੁੰਚੀ ਹੈ? ਕੰਮ ਦਾ ਹੱਲ ਹੁੰਦਾ ਨਜ਼ਰ ਆ ਰਿਹਾ ਜਾਂ ਨਹੀਂ?
ਦੇਖੋ, ਅਜੇ ਤੱਕ ਤਾਂ ਹੱਲ ਤਾਂ ਨਹੀਂ ਕੋਈ ਹੋਇਆ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਜਿੱਦਾਂ ਪ੍ਰਸ਼ਾਸਨ ਲੱਗਾ ਹੋਇਆ ਆਪਣੇ ਵਿੱਚ, ਜਿੱਦਾਂ ਸਾਤੇ ਕਾਗਜ਼ ਪੱਤਰ ਜਾਂ ਅਸੀਂ ਇੱਕ ਦੋ ਵਾਰੀ ਹੁਣ ਸਾਨੂੰ ਬੁਲਾਇਆ ਗਿਆ, ਮੀਟਿੰਗਾਂ ਹੁੰਦੀਆਂ, ਉਹਦੇ ਹਿਸਾਬ ਦੇ ਨਾਲ ਸਾਨੂੰ ਜਿਹੜਾ ਹੀ ਲੱਗ ਰਿਹਾ ਵੀ ਜਿਹੜਾ ਹੁਣ ਸਾਡਾ ਕੰਮ ਆਪਣੀ ਮੰਜ਼ਿਲ ਵੱਲ ਨੂੰ ਵਧ ਰਿਹਾ। ਹੁਣ ਦਸ ਤਰੀਕ ਤੱਕ ਅਸੀਂ ਇੱਕ ਦੇਖ ਲੈਣਾ ਥੋੜ੍ਹਾ ਜਿਹਾ ਵੀ ਕਿਆ ਹੋ ਰਿਹਾ, ਉਹਦੇ ਬਾਅਦ ਫਿਰ ਨਹੀਂ ਤਾਂ ਫਿਰ ਨਵੀਂ ਕਾਲ ਦਿੱਤੀ ਜਾਊਗੀ ਆਪਣੇ ਭਰਾਵਾਂ ਨੂੰ। ਉਹ ਵੀ ਦੇਖੋ, ਮੁੱਖ ਮੰਤਰੀ ਹੈ ਪੰਜਾਬ ਦੇ, ਐਡੀ ਸਟੇਟ ਹੈ, ਉਹਨਾਂ ਕੋਲ ਵੀ ਦੁਨੀਆ ਭਰ ਦੇ ਰੁਝੇਵੇਂ, ਦੁਨੀਆ ਭਰ ਦੇ ਕੰਮ ਹੈ। ਅਸੀਂ ਨਹੀਂ ਚਾਹੁੰਦੇ, ਪਰ ਜੇ ਕੋਈ ਨਾ ਕੋਈ ਮੀਟਿੰਗ ਦੀ ਮੈਨੂੰ ਆਸ ਹੈ ਹੁਣ ਵੀ ਸ਼ਾਇਦ ਹੋਏ ਆਪਣੀ ਮੀਟਿੰਗ ਮੁੱਖ ਮੰਤਰੀ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਅਸੀਂ ਪਹੁੰਚੇ ਹਾਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮੋੜਾ ਵਿਖੇ, ਜਿੱਥੇ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਆਪਰੇਟਰਾਂ ਦਾ ਧਰਨਾ ਜਿਹੜਾ ਉਹ ਲਗਭਗ ਪਿਛਲੇ ਅੱਠ ਮਹੀਨੇ ਤੋਂ ਲਗਾਤਾਰ ਜਾਰੀ ਹੈ। ਟਰੱਕ ਆਪਰੇਟਰ ਇੱਥੇ ਪੱਕੇ ਤੌਰ ਤੇ ਬੈਠੇ ਹੋਏ ਨੇ। ਦੂਜੇ ਪਾਸੇ ਦਿਖਾਣਾ ਚਾਹਾਂਗੇ ਕਿ ਝੁੱਗੀ ਜਿਹੜੀ ਬੀਤੇ ਦਿਨੀ ਇਹਨਾਂ ਨੇ ਬਣਾਈ ਸੀ, ਹੁਣ ਜਿਵੇਂ ਮੀਂਹ ਦੋ ਦਿਨਾਂ ਤੋਂ ਚੱਲ ਰਿਹਾ ਸੀ, ਉਹਦੇ ਵਿੱਚ ਇਹ ਝੁੱਗੀ ਦਾ ਸਹਾਰਾ ਇਹਨਾਂ ਵੱਲੋਂ ਲਿਆ ਗਿਆ ਤੇ ਜਿਹੜਾ ਧਰਨਾ ਲਗਾਤਾਰ ਜਾਰੀ ਹੈ। ਜਿਸ ਤਰੀਕੇ ਨਾਲ ਬੀਤੇ ਦਿਨੀ ਕੀਰਤਪੁਰ ਸਾਹਿਬ ਵਿਖੇ ਧਰਨਾ ਦੋ ਦਿਨ ਵਾਸਤੇ ਦਿੱਤਾ ਗਿਆ ਸੀ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਜਿਹੜਾ ਤੁਹਾਡੇ ਕੰਮ ਦਾ ਹੱਲ ਹੈ ਜਿਹੜਾ ਉਹ ਉਨੱਤੀ ਜਨਵਰੀ ਦਾ ਪ੍ਰਸ਼ਾਸਨ ਨੇ ਟਾਈਮ ਲਿਆ ਸੀ, ਪਰ ਉਨੱਤੀ ਜਨਵਰੀ ਵੀ ਜਿਹੜੀ ਆ ਉਹ ਲੰਘ ਚੁੱਕੀ ਹੈ ਤੇ ਪੰਜ ਫਰਵਰੀ ਨੂੰ ਜਿਹੜਾ ਏ ਇਹਨਾਂ ਵੱਲੋਂ ਉੱਥੇ ਐਲਾਨ ਕੀਤਾ ਸੀ ਕਿ ਅਸੀਂ ਨੈਸ਼ਨਲ ਹਾਈਵੇ ਜਿਹੜਾ ਹੈਗਾ ਏ ਚੰਡੀਗੜ੍ਹ ਕੁੱਲੂ ਮਨਾਲੀ ਧਰਮਸ਼ਾਲਾ ਜਿਹੜਾ ਮੁੱਖ ਮਾਰਗ ਹੈ, ਚੌਂਕ ਹੈ ਪਤਾਲਪੁਰੀ, ਉੱਥੇ ਅਣਮਿੱਥੇ ਸਮੇਂ ਲਈ ਚੱਕਾ ਜਾਮ ਕਰਾਂਗੇ। ਕੀ ਕੰਮ ਦਾ ਬਣਿਆ ਹੱਲ ਹੋਇਆ ਜਾਂ ਨਹੀਂ ਹੋਇਆ, ਗੱਲਬਾਤ ਕਰਨ ਲਈ ਸਾਡੇ ਨਾਲ ਜਿਹੜਾ ਟਰੱਕ ਸੁਸਾਇਟੀ ਦੇ ਕਾਰਜਕਾਰੀ ਪ੍ਰਧਾਨ ਵੀਰ ਸਿੰਘ ਹਾਜ਼ਰ ਨੇ। ਵੀਰ ਸਿੰਘ ਜੀ, ਕੀ ਬਣਿਆ? ਉਨੱਤੀ ਜਨਵਰੀ ਦੀ ਡੇਟ ਲੰਘ ਚੁੱਕੀ, ਪੰਜ ਫਰਵਰੀ ਜਿਹੜੀ ਆਉਣ ਵਾਲੀ ਹੈ। ਪੰਜ ਫਰਵਰੀ ਦਾ ਤੁਸੀਂ ਕੀਤਾ ਸੀ ਐਲਾਨ ਕਿ ਅਸੀਂ ਟਰੱਕ ਸੁਸਾਇਟੀ ਵੱਲੋਂ ਉੱਥੇ ਪੱਕੇ ਤੌਰ ਤੇ ਜਿਹੜਾ ਚੱਕਾ ਜਾਮ ਕਰਾਂਗੇ। ਪ੍ਰਸ਼ਾਸਨ ਨੇ ਕੰਮ ਦਾ ਹੱਲ ਕੋਈ ਕੀਤਾ? ਕਿੱਥੇ ਤੱਕ ਗੱਲ ਪਹੁੰਚੀ ਹੈ? ਕੰਮ ਦਾ ਹੱਲ ਹੁੰਦਾ ਨਜ਼ਰ ਆ ਰਿਹਾ ਜਾਂ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਜੀ, ਕੱਲ ਐਦਾਂ ਜੀ ਜਿਹੜਾ ਆਪਾਂ ਇੱਕ ਦੋ ਦਿਨ ਦਾ ਧਰਨਾ ਜਿਹੜਾ ਉੱਥੇ ਲਾਇਆ ਜੀ, ਇਹ ਤਾਂ ਪੱਕਾ ਹੀ ਸਾਡਾ ਧਰਨਾ ਅੱਠ ਮਹੀਨੇ ਤੋਂ ਦਿਨ ਰਾਤ ਦਾ ਚੱਲੇ ਰਿਹਾ ਮੋੜੇ 'ਚ। ਇੱਕ ਜਿਹੜਾ ਆਪਾਂ ਜਿਹੜਾ ਉੱਥੋਂ ਦੇ ਮਾਲ ਚੱਕਦੀਆਂ ਗੱਡੀਆਂ ਹਿਮਾਚਲ ਦੀਆਂ, ਉੱਥੇ ਅਸੀਂ ਇੱਕ ਦੋ ਦਿਨ ਦਾ ਧਰਨਾ ਲਾਇਆ ਸੀ ਪੰਦਰਾਂ ਸੋਲਾਂ ਤਰੀਕ ਵਾਲਾ। ਉਹਦੇ ਵਿੱਚ ਵੀ ਪ੍ਰਸ਼ਾਸਨ ਨੇ ਜਿੱਦਾਂ ਸਮੇਂ ਸਮੇਂ ਨਾਲ ਪਹਿਲਾਂ ਵੀ ਗੱਲਾਂ ਕਰਦਾ ਰਿਹਾ ਪ੍ਰਸ਼ਾਸਨ ਵਾਅਦੇ, ਉਹਦੇ ਵਿੱਚ ਉੱਦਣ ਉਹਨਾਂ ਨੇ ਕਿਹਾ ਤਾਂ ਵੀ ਉਨੱਤੀ ਤਰੀਕ ਤੱਕ, ਛੱਬੀ ਜਨਵਰੀ ਦੇ ਕਰਕੇ ਥੋੜ੍ਹੇ ਜਿਹੇ ਰੁਝੇਵਿਆਂ ਕਰਕੇ ਵੀ ਉਨੱਤੀ ਤੱਕ ਤੁਹਾਡਾ ਜਿਹੜਾ ਕੋਈ ਨਾ ਕੋਈ ਇਹਦੇ ਵਿੱਚ ਹੱਲ ਕਰਿਆ ਜਾਊਗਾ।
ਪਰ ਦੇਖੋ, ਅਜੇ ਤੱਕ ਤਾਂ ਹੱਲ ਤਾਂ ਨਹੀਂ ਕੋਈ ਹੋਇਆ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਜਿੱਦਾਂ ਪ੍ਰਸ਼ਾਸਨ ਲੱਗਾ ਹੋਇਆ ਆਪਣੇ ਵਿੱਚ, ਜਿੱਦਾਂ ਸਾਤੇ ਕਾਗਜ਼ ਪੱਤਰ ਜਾਂ ਅਸੀਂ ਇੱਕ ਦੋ ਵਾਰੀ ਹੁਣ ਸਾਨੂੰ ਬੁਲਾਇਆ ਗਿਆ, ਮੀਟਿੰਗਾਂ ਹੁੰਦੀਆਂ, ਉਹਦੇ ਹਿਸਾਬ ਦੇ ਨਾਲ ਸਾਨੂੰ ਜਿਹੜਾ ਹੀ ਲੱਗ ਰਿਹਾ ਵੀ ਜਿਹੜਾ ਹੁਣ ਸਾਡਾ ਕੰਮ ਆਪਣੀ ਮੰਜ਼ਿਲ ਵੱਲ ਨੂੰ ਵੱਧ ਰਿਹਾ। ਪ੍ਰਸ਼ਾਸਨ ਵੀ ਜਿਹੜਾ ਆਪਣੇ ਜ਼ੋਰ ਜ਼ੋਰ ਨਾਲ ਸਾਡਾ ਜਿਹੜੀ ਰੋਜ਼ ਦੀ ਇੱਕ ਦਾ ਦੋ ਵਾਰੀ ਗੱਲਬਾਤ ਹੁੰਦੀ ਆ ਤੇ ਆਪ ਉਹ ਫੋਨ ਲਾਉਂਦੇ। ਸੋ ਇਸ ਕਰਕੇ ਜਿਹੜਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਬੰਦਿਆਂ ਨਾਲ ਜਿੱਦਾਂ ਸਲਾਹ ਵਸਾਹ ਕਰਕੇ ਦੇਖਾਂਗੇ ਜੀ ਹੁਣ ਕਿੱਦਾਂ ਕਰਨਾ। ਮੈਂ ਤੁਹਾਨੂੰ ਇਹਦੇ ਬਾਰੇ ਵੀ ਜਿਹੜਾ ਇਹਨਾਂ ਨਾਲ ਗੱਲ ਕਰਕੇ ਦੱਸਦੇ ਹਾਂ ਵੀ ਦਸ ਤਰੀਕ ਜਿਹੜੀ ਆਉਣ ਵਾਲੀ ਹੈ, ਉਹਦੇ ਤੱਕ ਆਪਾਂ ਇਹਨਾਂ ਦਾ ਜਿਹੜਾ ਟਾਈਮ ਹੈ ਦੇਖ ਲੈਂਦੇ ਹਾਂ, ਕਿਉਂਕਿ ਆਸ ਹੈ ਸਾਨੂੰ ਵੀ ਅਸੀਂ ਵੀ ਚਾਹੁੰਦੇ ਕੋਈ ਇਸ ਗੱਲ ਕਰਕੇ ਸਾਡੇ ਜਿੱਦਾਂ ਰੋਡ ਜਾਮ ਕਰਨਾ ਜਾਂ ਕੁਛ ਹੈ, ਉਹਦੇ ਵਿੱਚ ਜਿਹੜੀ ਪਬਲਿਕ ਆਮ ਜਿਹੜੇ ਸਾਡੇ ਭਰਾ ਜਾਂ ਕੋਈ ਭੈਣਾਂ, ਸਾਡੇ ਕੋਈ ਮਰੀਜ਼ ਜਿੱਦਾਂ ਕੋਈ ਰੋਡ 'ਤੇ ਜਾਂਦੇ, ਉਹ ਪਰੇਸ਼ਾਨ ਹੁੰਦੇ। ਸੋ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਨੂੰ ਪਰੇਸ਼ਾਨ ਕਰੀਏ। ਕੰਮ ਤੱਕ ਸਾਡਾ ਜਿਹੜੀ ਗੱਲਬਾਤ ਹੈ ਜਦੋਂ ਹੁਣ ਲੱਗੇ ਆ, ਹੁਣ ਦਸ ਤਰੀਕ ਤੱਕ ਅਸੀਂ ਇੱਕ ਦੇਖ ਲੈਣਾ ਥੋੜ੍ਹਾ ਜਿਹਾ ਵੀ ਕਿਆ ਹੋ ਰਿਹਾ, ਉਹਦੇ ਬਾਅਦ ਫਿਰ ਨਹੀਂ ਤਾਂ ਫਿਰ ਨਵੀਂ ਕਾਲ ਦਿੱਤੀ ਜਾਊਗੀ ਆਪਣੇ ਭਰਾਵਾਂ ਨੂੰ।
ਕਿਸ ਤਰ੍ਹਾਂ ਦੀ ਆਸ ਜਾਗੀ ਆ? ਪ੍ਰਸ਼ਾਸਨ ਨੇ ਕਿਸ ਤਰ੍ਹਾਂ ਦਾ ਹੁਣ ਤੁਹਾਨੂੰ ਜਿਹੜਾ ਅ, ਦੱਸਿਆ ਕਿ ਅਸੀਂ ਹੁਣ ਆਹ ਮੀਟਿੰਗਾਂ, ਤੁਸੀਂ ਕਿਹਾ ਮੀਟਿੰਗਾਂ ਸਾਨੂੰ ਬੁਲਾਇਆ, ਉੱਥੇ ਕਿਸ ਤਰ੍ਹਾਂ ਦੀ ਆਸ ਜਾਗੀ ਆ? ਕੰਮ ਮਿਲਣ ਦੀ ਗੱਲ ਕੀਤੀ ਆ ਵੀ ਅਸੀਂ ਆਪਣੀ ਮੰਜ਼ਿਲ ਵੱਲ ਨੂੰ ਵੱਧਦੇ ਜਾ ਰਹੇ ਆ। ਅ, ਕੋਈ ਗੱਲਬਾਤ ਹੋਈ ਆ ਕਿਸੇ ਅ, ਫੈਕਟਰੀ ਦੇ ਪ੍ਰਬੰਧਕਾਂ ਨਾਲ ਜਿਹੜੀ ਅ, ਜਿੱਥੋਂ ਤੁਸੀਂ ਕੰਮ ਲੈਣਾ ਹੈ, ਜਾਂ ਕਿਸੇ ਹੋਰ ਅਧਿਕਾਰੀਆਂ ਨੇ ਕੋਈ ਵਿਸ਼ਵਾਸ ਦਵਾਇਆ ਕਿਸੇ ਅ, ਹੋ ਸਕਦਾ ਜਿਵੇਂ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਧਿਆਨ 'ਚ ਕੋਈ ਗੱਲ ਆ ਗਈ ਆ, ਉਹਨਾਂ ਨਾਲ ਮੀਟਿੰਗ ਤਾਂ ਨਹੀਂ ਹੋ ਗਈ ਕਿਤੇ?
ਹਾਂਜੀ, ਇਹ ਵੀ ਗੱਲ ਹੋਈ ਹੈ, ਜਿਹੜੇ ਆਪਣੇ ਮੁੱਖ ਮੰਤਰੀ bhagwant mann ਜੀ ਹੈ, ਉਹਨਾਂ ਤੱਕ ਵੀ ਜਿਹੜੀ ਇਹ ਗੱਲ, ਕਿਉਂਕਿ ਪਹਿਲਾਂ ਥੱਲੇ ਦੇ ਲੈਵਲ ਦੇ ਵਿੱਚ ਕੋਈ ਗੱਲ ਸਾਡੀ ਉੱਤੇ ਪਹੁੰਚਾਦਾ ਨਹੀਂ ਸੀ। ਚਲੋ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਤਰੀਕਿਆਂ ਦੇ ਨਾਲ ਸਾਡੇ ਕੋਈ ਭਰਾ ਜਿਹੜੇ ਸਹਿਯੋਗ ਕਰਦੇ ਅੰਦਰੋਂ, ਉਹਨਾਂ ਦੇ ਨਾਲ ਜਿਹੜੀ ਇਹ ਗੱਲ ਮੁੱਖ ਮੰਤਰੀ bhagwant mann ਜੀ ਦੇ ਕੰਨਾਂ ਤੱਕ ਪਹੁੰਚ ਗਈ। ਸੋ ਉਹਨਾਂ ਨੇ ਹੁਣ ਆਪਣੇ ਤੌਰ ਤੇ ਲੱਗੇ ਆ, ਉਹ ਥੱਲੇ ਵਾਲੇ ਬੰਦੇ ਤਾਂ ਨਹੀਂ ਚਾਹੁੰਦੇ ਤੇ ਇਸ ਗੱਲ ਨੂੰ, ਪਰ ਫੇਰ ਵੀ ਜਾਣੀ ਹੁਣ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਾਡੀ ਆਸ ਬੱਝੀ, ਉਹ ਜੇ ਮੁੱਖ ਮੰਤਰੀ ਨੇ ਹੁਣ ਦਖਲਅੰਦਾਜ਼ੀ ਕਰੀ ਆ ਵਿੱਚ, ਉਹਦੇ ਹਿਸਾਬ ਦੇ ਨਾਲ ਸਾਡੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਪ੍ਰਸ਼ਾਸਨ ਦੀ ਗੱਲਬਾਤ ਦਾ ਤੌਰ ਤਰੀਕਾ ਬਦਲਿਆ, ਸਾਨੂੰ ਬੁਲਾਇਆ ਗਿਆ, ਕਾਗਜ਼ ਪੱਤਰ ਲੈਂਦੇ। ਜਿਹੜੀ ਫੈਕਟਰੀ ਤੱਕ ਹੈ ਉਹਦੇ ਤੱਕ ਅਜੇ ਆਹਮੋ ਸਾਹਮਣੇ ਸਾਡੀ ਮੀਟਿੰਗ ਨਹੀਂ ਹੋਈ, ਪਰ ਜਿਹੜੇ ਕਾਗਜ਼ਾਂ ਪੱਤਰਾਂ ਤੇ ਜਾਂ ਸਾਡੀ ਉਹਦੇ ਗੱਲਬਾਤ ਤੇ ਪ੍ਰਸ਼ਾਸਨ ਦੀ ਨਾਲ ਲੱਗਦਾ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਇਹਦਾ ਗੱਲ ਦਾ ਨਤੀਜਾ ਛੇਤੀ ਤੇ ਛੇਤੀ ਨਿਕਲਦਾ ਆਸ ਹੈ ਸਾਨੂੰ ਜੀ ਇਸ ਗੱਲ ਦੀ।
ਤੁਸੀਂ ਗੱਲ ਕੀਤੀ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਨਾਲ ਸਾਡੇ ਨਾਲ ਕਿਸੇ ਭਰਾਵਾਂ ਨੇ ਉਹ ਗੱਲ ਪਹੁੰਚਾਈ ਹੈ, ਮੁੱਖ ਮੰਤਰੀ ਸਾਹਿਬ ਉਹਨਾਂ ਨਾਲ ਫਿਰ ਮੀਟਿੰਗ ਵੀ ਤੈਅ ਹੋਈ, ਕੋਈ ਗੱਲਬਾਤ ਹੋਣ ਦੀ ਹੈ, ਮੀਟਿੰਗ ਕੀਤੀ ਵੀ ਹੈਗੀ, ਕੋਈ ਹੋਈ ਵੀ ਮੀਟਿੰਗ ਕੰਮ ਨੂੰ ਲੈ ਕੇ?
ਦੇਖੋ ਜੀ, ਫੋਨ ਵਗੈਰਾ ਤੇ ਚਲੋ ਜਿੱਥੇ ਤੱਕ ਸਾਡੀ ਮਾੜੀ ਮੋਟੀ ਗੱਲ ਹੁੰਦੀ ਰਹਿੰਦੀ, ਅਜੇ ਤੱਕ ਚਲੋ ਆਹਮੋ ਸਾਹਮਣੇ ਤਾਂ ਨਹੀਂ ਹੋਏ ਮੁੱਖ ਮੰਤਰੀ ਜੀ ਦਾ। ਚਲੋ ਸਾਨੂੰ ਜੇ ਉਹ ਕਹਿਣਗੇ ਚਾਹਣਗੇ ਤਾਂ ਅਸੀਂ ਤਾਂ ਤਿਆਰ ਹੈ, ਪਰ ਜੇ ਸਾਡਾ ਸਾਨੂੰ ਕੰਮ ਤੱਕ ਮਤਲਬ ਹੈ ਜੀ। ਉਹ ਵੀ ਦੇਖੋ ਮੁੱਖ ਮੰਤਰੀ ਹੈ ਪੰਜਾਬ ਦੇ, ਐਡੀ ਸਟੇਟ ਹੈ, ਉਹਨਾਂ ਕੋਲ ਵੀ ਦੁਨੀਆ ਭਰ ਦੇ ਰਜੇਵੇਂ, ਦੁਨੀਆ ਭਰ ਦੇ ਕੰਮ ਹੈ। ਅਸੀਂ ਨਹੀਂ ਚਾਹੁੰਦੇ, ਪਰ ਜੇ ਕੋਈ ਨਾ ਕੋਈ ਮੀਟਿੰਗ ਦੀ ਮੈਨੂੰ ਆਸ ਹੈ ਹੁਣ ਵੀ ਸ਼ਾਇਦ ਹੋਏ ਆਪਣੀ ਮੀਟਿੰਗ ਮੁੱਖ ਮੰਤਰੀ ਜੀ ਨਾਲ। ਸੋ ਹੁੰਦੀ ਨਹੀਂ ਹੁੰਦੀ ਉਹਦੇ ਬਾਰੇ ਮੈਂ ਚਲੋ ਕਹਿ ਨਹੀਂ ਸਕਦਾ ਅਜੇ ਤੱਕ, ਪਰ ਸਾਨੂੰ ਇਹ ਗੱਲ ਹੈਗੀ ਵੀ ਕੁਛ ਨਾ ਕੁਛ ਹੁਣ ਆਸ ਬੱਝ ਗਈ, ਸਾਡੇ ਵੀ ਮਨ ਨੂੰ ਲੱਗਦਾ ਵੀ ਹੁਣ ਕੋਈ ਕੰਮ ਹੋ ਰਿਹਾ। ਸੋ ਇਸ ਕਰਕੇ ਅਸੀਂ ਜਿਹੜਾ ਧਰਨਾ ਥੋੜ੍ਹਾ ਜਿਹਾ ਮਤਲਬ ਉਹਨੂੰ ਕਰਕੇ ਦੇਖਦੇ ਹਾਂ ਵੀ ਚਲੋ ਜਿੱਦਾਂ ਦਾ ਸਮਾਂ ਆਉਂਦਾ ਉਹਦੇ ਹਿਸਾਬ ਨਾਲ ਕਾਲ ਦੇਵਾਂਗੇ। ਅਸੀਂ ਐਵੇਂ ਆਪਣੀ ਤੱਤ ਭੜੱਤੀ ਦੇ ਵਿੱਚ ਆਪਣੇ ਭਰਾਵਾਂ ਨੂੰ ਤੰਗ ਕਰੀਏ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਜਾਣੀ ਹੁਣ ਤਾਂ ਬੈਠੇ ਆ ਜੀ ਟਿਕ।
ਮਤਲਬ ਹੁਣ ਤੁਹਾਡਾ ਜਿਹੜਾ ਪੰਜ ਫਰਵਰੀ ਵਾਲਾ ਤੁਸੀਂ ਐਲਾਨ ਕੀਤਾ ਸੀ ਉਹਨੂੰ ਮੁਲਤਵੀ ਕਰਤਾ ਤੁਸੀਂ?
ਹਾਂ, ਪੰਜ ਫਰਵਰੀ ਮੁਲਤਵੀ ਕਰਕੇ ਅਸੀਂ ਦਸ ਤਰੀਕ ਤੱਕ ਕੋਈ ਅਜੇ ਕਾਲ ਦੀ ਡੇਟ ਨਹੀਂ ਰੱਖੀ। ਦਸ ਤਰੀਕ ਨੂੰ ਤਕਰੀਬਨ ਬਾਬਾ ਸੁੱਖ ਰੱਖਿਆ ਰਿਜ਼ਲਟ ਹੀ ਨਿਕਲਿਆ। ਅਸੀਂ ਵੀ ਨਹੀਂ ਚਾਹੁੰਦੇ ਕੋਈ ਧਰਨੇ ਦਈਏ ਜਾਂ ਸਾਡੇ ਭਾਈ ਤੰਗ ਹੋਣ ਜਾਂ ਸਾਡੀ ਕੋਈ ਵੀ ਬੰਦੇ ਨਾਲ ਸਾਡੇ ਜਿਹੜੇ ਵਖਰੇਵੇਂ ਖੜੇ ਹੋਣ। ਸੋ ਇਸ ਕਰਕੇ ਦਸ ਤਰੀਕ ਤੱਕ ਅਜੇ ਅਸੀਂ ਬਿਲਕੁਲ ਹੁਣ ਸ਼ਾਂਤੀ ਦੇ ਨਾਲ ਦੇਖਾਂਗੇ ਵੀ ਕਿਆ ਹੋ ਰਿਹਾ। ਮਹਾਰਾਜ ਕਰਿਆ ਇਹਨੂੰ ਕੰਮ ਨੂੰ ਹੀ ਭਾਗ ਲੱਗਣ। ਰੋਜ਼ ਧਰਨੇ ਲਾਣੇ ਜਾਂ ਕੋਈ ਕੰਮ ਕਰਨਾ ਪ੍ਰਸ਼ਾਸਨ ਨੂੰ ਜਾਂ ਕਿਸੇ ਨੂੰ ਤੰਗੀ ਹੁੰਦੀ, ਉਹਦੇ ਵਿੱਚ ਅਸੀਂ ਵੀ ਨਹੀਂ ਚਾਹੁੰਦੇ, ਪਰ ਜਾਣੀ ਕੰਮ ਦੇ ਬਗੈਰ ਸਾਡੇ ਕੋਲ ਗੱਲ ਦੂਈ ਵੀ ਨਹੀਂ ਹੈਗੀ ਵੀ ਜੇ ਮਜਬੂਰੀ ਬਣ ਜਾਂਦੀ ਤਾਂ ਸਾਨੂੰ ਇਹ ਮਜਬੂਰਨ ਤੌਰ 'ਤੇ ਜਿਹੜੇ ਧਰਨੇ ਆ, ਕੋਈ ਖੁਸ਼ੀ ਨਹੀਂ ਹੈ ਸਾਡੇ ਵਾਸਤੇ, ਮਜਬੂਰਨ ਤੌਰ 'ਤੇ ਧਰਨੇ ਸਾਨੂੰ ਤਾਂ ਲਾਣੇ ਪੈਂਦੇ ਜੀ।
ਵੀਰ ਸਿੰਘ ਜੀ, ਜੇ ਫਰਜ਼ ਕਰੋ ਦਸ ਤਰੀਕ ਦਸ ਫਰਵਰੀ ਤੱਕ ਕੋਈ ਹੱਲ ਨਹੀਂ ਹੁੰਦਾ, ਫਿਰ ਅਗਲਾ ਕਿਵੇਂ ਦਾ ਐਕਸ਼ਨ ਹੋਊਗਾ, ਕਿਸ ਤਰੀਕੇ ਦਾ ਹੋਊਗਾ? ਜਿਹੜਾ ਐਲਾਨ ਕੀਤਾ ਸੀ ਪੰਜ ਫਰਵਰੀ ਵਾਲਾ ਵੀ ਆਪਾਂ ਚੱਕਾ ਜਾਮ ਕਰਾਂਗੇ, ਉਹ ਤਾਂ ਚਲੋ ਤੁਸੀਂ ਮੁਲਤਵੀ ਕਰਤਾ। ਜੇ ਹੱਲ ਨਹੀਂ ਹੁੰਦਾ ਦਸ ਫਰਵਰੀ ਤੱਕ, ਫਿਰ ਅਗਲਾ ਐਕਸ਼ਨ ਕਿਸ ਤਰੀਕੇ ਦਾ ਹੋਊਗਾ? ਚੱਕਾ ਜਾਮ ਦਾ ਹੋਊਗਾ ਜਾਂ ਕੋਈ ਹੋਰ ਐਕਸ਼ਨ ਹੋਊਗਾ, ਕਿਸ ਤਰੀਕੇ ਦਾ ਹੋਊਗਾ?
ਦੇਖੋ ਜੀ, ਇੱਕ ਤਾਂ ਮੇਨ ਇਹਦੇ ਵਿੱਚ ਜਿਹੜਾ ਕੰਮ ਖਾ ਰਹੀ ਓਵਰਲੋਡਿੰਗ, ਸਾਡਾ ਇੱਕ ਗੱਡੀ ਸਾਡੇ ਤਿੰਨ ਗੱਡੀਆਂ ਦਾ ਮਾਲ ਲੈ ਕੇ ਜਾ ਰਹੀ। ਮੇਨ ਕਰਕੇ ਅਸੀਂ ਯਾਨੀ ਇਹ ਸੋਚਦੇ ਵੀ ਜਿਹੜਾ ਓਵਰਲੋਡਿੰਗ ਜਾਂਦੀ, ਚਾਹ ਅਸੀਂ ਨਹੀਂ ਕਹਿੰਦੇ ਇਹ ਫੈਕਟਰੀਆਂ ਦੀ ਜਾਂ ਕੋਈ ਵੀ ਤਰ੍ਹਾਂ ਦੀ, ਉਹਦੇ ਕਰਕੇ ਜਿਹੜਾ ਸਾਡਾ ਕੰਮ ਟਰੱਕਾਂ ਦਾ ਬਰਬਾਦ ਹੋਈ ਜਾਂਦਾ ਬਹੁਤ ਜ਼ਿਆਦਾ। ਇਸ ਇਲਾਕੇ ਸਾਡੇ 'ਚ ਕੀਰਤਪੁਰ ਸਾਹਿਬ ਤੋਂ ਹਿਮਾਚਲ ਨੂੰ ਸੌ ਚੋਂ ਸੌ ਗੱਡੀ ਓਵਰਲੋਡ ਜਿਹੜੀ ਜਾ ਰਹੀ। ਅਸੀਂ ਇਹ ਸੋਚਦੇ ਵੀ ਜੇ ਨਾ ਗੱਲ ਬਣੀ ਤਾਂ ਬਿਲਕੁਲ ਕਾਨੂੰਨ ਦੇ ਵਿੱਚ ਰਹਿ ਕੇ ਜੋ ਓਵਰਲੋਡ ਗੱਡੀ ਜਾਂਦੀ ਉਹਨੂੰ ਅਸੀਂ ਆਪਣੇ ਤੌਰ ਤੇ ਜਾਂ ਪ੍ਰਸ਼ਾਸਨ ਨੂੰ ਪਹਿਲਾਂ ਕਹਾਂਗੇ, ਜੇ ਕੋਈ ਨਾ ਗੱਲ ਬਣੀ ਤਾਂ ਅਸੀਂ ਆਪਣੇ ਤੌਰ ਤੇ ਜਿਹੜੇ ਸਾਡੇ ਭਰਾ ਜੋ ਪ੍ਰਧਾਨ ਆ ਟਰੱਕ ਯੂਨੀਅਨਾਂ ਦੇ, ਜਿਨ੍ਹਾਂ ਦਾ ਸਾਨੂੰ ਹੁਣ ਸਮੇਂ-ਸਮੇਂ ਨਾਲ ਸਹਿਯੋਗ ਵੀ ਮਿਲਣ ਲੱਗ ਪਿਆ, ਤੇ ਕਿਸਾਨ ਜਥੇਬੰਦੀਆਂ ਦੇ ਇੱਕ ਦੋ ਨੇਤਾ ਜਿਨ੍ਹਾਂ ਨਾਲ ਗੱਲ ਹੋਈ, ਉਹ ਵੀ ਕਹਿੰਦੇ ਵੀ ਜਿੱਦਾਂ ਤੁਸੀਂ ਕਾਲ ਦਓਗੇ ਉਹਦੇ ਹਿਸਾਬ ਨਾਲ ਅਸੀਂ ਸੋਚਦੇ ਵੀ ਜੇ ਰੋਡ ਦੇਖੋ ਇਹਦਾ ਮੌਕੇ ਤੇ ਦੱਸਣਗੇ। ਬਾਕੀ ਮੈਂ ਤੁਹਾਨੂੰ ਵਿੱਚ ਦੀ ਗੱਲ ਬਹੁਤੀ ਨਹੀਂ ਕਰ ਸਕਦਾ ਕਿਉਂਕਿ ਹੋਰ ਵੀ ਸਾਡੇ ਨਾਲ ਜਿਹੜੇ ਭਰਾ ਸਲਾਹ ਦੇ ਨਾਲ ਕੰਮ ਹੁੰਦਾ, ਪਰ ਜਾਣੀ ਸਾਡਾ ਮੇਨ ਟਾਰਗੇਟ ਇਹ ਹੋਊਗਾ ਵੀ ਜਿੰਨਾ ਓਵਰਲੋਡ ਮਾਲ ਇੱਧਰ ਉੱਧਰ ਜਾਂਦਾ ਉਹਨੂੰ ਅਸੀਂ ਬਿਲਕੁਲ ਪੂਰਨ ਤੌਰ ਤੇ ਵੀ ਬੰਦ ਕਰ ਦਾਂਗੇ ਜੇ ਨਾ ਸਾਡੀ ਗੱਲ ਬਣੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਵੀਰ ਸਿੰਘ ਜੀ ਉਹਨਾਂ ਨੇ ਕਿਹਾ ਕਿ ਜਿਹੜੀ ਕਾਲ ਇਹਨਾਂ ਵੱਲੋਂ ਪੰਜ ਫਰਵਰੀ ਦੀ ਦਿੱਤੀ ਗਈ ਸੀ, ਉਹਨੂੰ ਅੱਗੇ ਵਧਾ ਦਿੱਤਾ ਗਿਆ, ਕਿਉਂਕਿ ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਥੋੜ੍ਹਾ ਜਿਹਾ ਹਰਕਤ ਦੇ ਵਿੱਚ ਨਜ਼ਰ ਆ ਰਿਹਾ। ਪ੍ਰਸ਼ਾਸਨ ਵੱਲੋਂ ਇਹਨਾਂ ਦੀ ਜਿਹੜੀ ਗੱਲ ਹੈ ਉਹਨੂੰ ਮੁੱਖ ਮੰਤਰੀ ਤੱਕ ਪਹੁੰਚਾ ਦਿੱਤਾ ਗਿਆ। ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਖੁਦ ਇਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆ ਰਹੇ ਆ। ਜਿਵੇਂ ਇਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕਿਤੇ ਨਾ ਕਿਤੇ ਇਹਨਾਂ ਨੂੰ ਸੁਨੇਹੇ ਪਹੁੰਚੇ ਨੇ, ਭਰੋਸਾ ਮਿਲਿਆ ਏ ਕਿ ਜਿਹੜਾ ਫਿਲਹਾਲ ਇਹਨਾਂ ਵੱਲੋਂ ਜਿਹੜਾ ਪੰਜ ਤਰੀ ਪੰਜ ਫਰਵਰੀ ਦਾ ਜਿਹੜਾ ਚੱਕਾ ਜਾਮ ਸੀ ਉਹਨੂੰ ਮੁਲਤਵੀ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਦਸ ਫਰਵਰੀ ਤੱਕ ਦਾ ਇਹਨਾਂ ਨੇ ਟਾਈਮ ਦਿੱਤਾ ਏ, ਉਹ ਤੋਂ ਬਾਅਦ ਕਿਸ ਤਰ੍ਹਾਂ ਦਾ ਐਕਸ਼ਨ ਦੇਖਣ ਨੂੰ ਮਿਲੇਗਾ, ਕੰਮ ਹੁੰਦਾ ਤਾਂ ਇਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ, ਕੰਮ ਕਰਾਂਗੇ, ਆਪਣੀਆਂ ਗੱਡੀਆਂ ਤੇ ਰੌਣਕਾਂ ਦੁਬਾਰਾ ਦੇਖਣ ਨੂੰ ਮਿਲਣਗੀਆਂ। ਜੇ ਇਹਨਾਂ ਨੂੰ ਕੰਮ ਨਹੀਂ ਮਿਲਦਾ ਤਾਂ ਆਉਣ ਵਾਲੀ ਜਿਹੜੀ ਦਸ ਫਰਵਰੀ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਐਕਸ਼ਨ ਜਿਹੜਾ, ਭਾਵੇਂ ਹਿਮਾਚਲ ਨੂੰ ਜਿਹੜੀਆਂ ਗੱਡੀਆਂ ਭਰ ਕੇ ਜਾਂਦੀਆਂ, ਓਵਰਲੋਡ ਭਰ ਭਰ ਕੇ ਜਾਂਦੀਆਂ, ਉਹਨਾਂ ਨੂੰ ਰੋਕਿਆ ਜਾਊਗਾ ਜਾਂ ਕੋਈ ਹੋਰ ਐਕਸ਼ਨ ਲਿਆ ਜਾਊਗਾ। ਇਹਦੇ ਬਾਰੇ ਇਹ ਆਪਣੇ ਤਮਾਮ ਟਰੱਕ ਆਪਰੇਟਰਾਂ ਨਾਲ ਗੱਲਬਾਤ ਕਰਕੇ ਹੀ ਅਗਲਾ ਐਲਾਨ ਕਰਨਗੇ। ਹੁਣ ਦੇਖਣਾ ਇਹ ਬਣਦਾ ਕਿ ਪ੍ਰਸ਼ਾਸਨ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਇਹਨਾਂ ਦਾ ਦਸ ਫਰਵਰੀ ਤੋਂ ਪਹਿਲਾਂ ਪਹਿਲਾਂ ਕੋਈ ਹੱਲ ਕਰਦੇ ਜਾਂ ਮੁੜ ਕੇ ਜਿਹੜਾ ਇਹ ਸਾਨੂੰ ਜਿਵੇਂ ਬੀਤੇ ਦਿਨੀ ਕੀਰਤਪੁਰ ਸਾਹਿਬ 'ਚੋਂ ਧਰਨਾ ਲੱਗਿਆ ਸੀ, ਦੋ ਦਿਨ ਪੂਰੀ ਰਾਤ ਜਿਹੜਾ ਇਹ ਛੋਟੇ ਛੋਟੇ ਬੱਚੇ ਔਰ ਖਾਸ ਕਰਕੇ ਮਹਿਲਾਵਾਂ ਉਸ ਧਰਨੇ ਦੇ ਵਿੱਚ ਧੁੰਦ ਦੇ ਵਿੱਚ, ਠੰਡ ਦੇ ਵਿੱਚ ਬੈਠੀਆਂ ਨਜ਼ਰ ਆਈਆਂ ਸੀ। ਕਿਆ ਹੁਣ ਮੁੜ ਕੇ ਇਹ ਉਹ ਧਰਨਾ ਦੁਬਾਰਾ ਨਜ਼ਰ ਆਵੇਗਾ ਜਾਂ ਇਹਨਾਂ ਲੋਕਾਂ ਦੀ ਮੰਗ ਜਿਹੜੀ ਆ ਉਹ ਮੰਨ ਕੇ ਇਹਨਾਂ ਨੂੰ ਕੰਮ ਤੇ ਭੇਜ ਦਿੱਤਾ ਜਾਵੇਗਾ? ਕੈਮਰਾਮੈਨ ਦੀਪ ਰਾਣਾ ਦੇ ਨਾਲ ਬੋਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।